ਲੁਧਿਆਣੇ ਦੇ ਵਿੱਚ ਨੋਮੀਨੇਸ਼ਨਸ ਫਾਈਲ ਹੋ ਚੁੱਕੇ ਨੇ ਮੈਂਬਰ ਆਫ ਪਾਰਲੀਮੈਂਟ ਦੇ ਇਲੈਕਸ਼ਨ ਦੇ ਲਈ, ਤੇ ਟੋਟਲ ਮਿਲਾ ਕੇ ਸੱਤਰ candidates ਇਸ ਵਾਰੀ ਮੈਦਾਨ ਦੇ ਵਿੱਚ ਉਤਰੇ ਨੇ ਤੇ ਉਸ ਦੇ ਵਿੱਚੋਂ ਤੀਹ ਕੈਂਡੀਡੇਟ ਇੰਡੀਪੈਂਡੈਂਟ ਨੇ, ਯਾਨੀ ਕਿ ਆਜ਼ਾਦ ਉਮੀਦਵਾਰ ਜਿਹੜੇ ਨੇ ਉਹ ਲੜ ਰਹੇ ਨੇ। ਦੋ ਦਿਨ ਨੋਮੀਨੇਸ਼ਨ ਫਾਈਲ ਕੀਤਾ ਗਿਆ। ਸੋ ਪਹਿਲੇ ਦਿਨ ਹੈ ਜਿਹੜਾ ਉਨਤਾਲੀ ਲੋਕਾਂ ਨੇ ਫਾਈਲ ਕੀਤਾ ਤੇ ਦੂਜੇ ਦਿਨ ਇਕੱਤੀ ਲੋਕਾਂ ਨੇ ਨੋਮੀਨੇਸ਼ਨ ਫਾਈਲ ਕੀਤਾ। ਲੁਧਿਆਣਾ ਦੇ ਡਿਪਟੀ ਕਮਿਸ਼ਨਰ, ਜੋ ਕਿ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਵੀ ਨੇ, ਉਹਨਾਂ ਨੂੰ ਜਾ ਕੇ ਇਹ ਜਿਹੜਾ ਹੈ ਨੋਮੀਨੇਸ਼ਨ ਫਾਈਲ ਕੀਤਾ ਗਿਆ। ਤੇ ਜਿੱਦਾਂ ਕਿ ਆਪਾਂ ਗੱਲ ਕੀਤੀ, ਆਜ਼ਾਦ ਉਮੀਦਵਾਰ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਹੈ ਮੈਦਾਨ ਦੇ ਵਿੱਚ ਉਤਰੇ ਨੇ ਤੇ ਕੁੱਲ ਮਿਲਾ ਕੇ ਸੱਤਰ candidates ਮੈਦਾਨ ਦੇ ਉੱਪਰ ਆ ਚੁੱਕੇ ਨੇ। ਲੇਕਿਨ ਲੋਕਾਂ ਨੂੰ ਅਗਰ ਆਪਾਂ ਗੱਲ ਕਰੀਏ, ਲੋਕਾਂ ਨੂੰ ਸਿਰਫ ਚਾਰ ਹੀ ਲੋਕਾਂ ਦਾ, ਚਾਰ ਹੀ ਉਮੀਦਵਾਰਾਂ ਦਾ ਪਤਾ ਹੈ, ਜਿਹਦੇ ਵਿੱਚ ਮੇਨ ਮੁੱਖ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ, ਜਿਹਦੇ ਵਿੱਚੋਂ ਅਸ਼ੋਕ ਪੱਪੀ ਪ੍ਰਾਸ਼ਰ ਜੋ ਕਿ ਆਮ ਆਦਮੀ ਪਾਰਟੀ ਵੱਲੋਂ ਨੇ, ਦੂਜੇ ਨੰਬਰ ਤੇ ਕਾਂਗਰਸ ਵੱਲੋਂ ਹੈਗੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਭਾਜਪਾ ਵੱਲੋਂ ਹੈਗੇ ਨੇ ਬੀਜੇਪੀ ਵੱਲੋਂ ਰਵਨੀਤ ਬਿੱਟੂ ਜੋ ਕਿ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਗਏ ਨੇ। ਉਸ ਤੋਂ ਬਾਅਦ ਅਕਾਲੀ ਦਲ, ਜੋ ਕਿ ਬਹੁਤ ਪੁਰਾਣੀ ਇੱਕ ਪਾਰਟੀ ਰਹਿ ਚੁੱਕੀ ਹੈ, ਸੌ ਸਾਲ ਤੋਂ ਵੱਡਾ ਇਤਿਹਾਸ ਹੈ, ਲੁਧਿਆਣੇ ਦੇ ਵਿੱਚ ਕਾਫੀ ਵਾਰ ਜੇਤੂ ਵੀ ਰਹਿ ਚੁੱਕੀ ਹੈ, ਉਹਨਾਂ ਦੇ ਰਣਜੀਤ ਸਿੰਘ ਢਿੱਲੋਂ ਉਹ ਜਿਹੜਾ ਹੈ ਮੈਦਾਨ ਦੇ ਵਿੱਚ ਹੈਗੇ ਨੇ। ਸੋ ਸੱਤਰ candidates ਦੇ ਵਿੱਚੋਂ ਸਿਰਫ ਚਾਰ candidates ਦੇ ਬਾਰੇ ਹੀ ਲੋਕੀ ਜਾਣਦੇ ਨੇ ਤੇ ਇਹਨਾਂ ਦੇ ਵਿੱਚੋਂ ਕੌਣ ਜੇਤੂ ਹੁੰਦਾ ਹੈ ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ, ਲੇਕਿਨ ਸਾਰੇ ਹੀ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਦੇ ਨਾਲ ਕਰ ਰਹੇ ਨੇ। ਆਪਾਂ ਦੇਖਿਆ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਜਿਹੜਾ ਹੈ ਹੁਣ ਚੋਣ ਪ੍ਰਚਾਰ ਦੇ ਉੱਪਰ ਕਾਫੀ ਤੇਜ਼ੀ ਦੇ ਨਾਲ ਆ ਚੁੱਕੇ ਨੇ ਤੇ ਉਹਨਾਂ ਦੇ ਪਤਨੀ ਅੰਮ੍ਰਿਤਾ ਵੜਿੰਗ ਵੀ ਲੁਧਿਆਣੇ ਦੇ ਵਿੱਚ ਕਾਫੀ ਸਭਾਵਾਂ ਨੂੰ ਸੰਬੋਧਿਤ ਕਰ ਰਹੇ ਨੇ ਤੇ ਉਹਨਾਂ ਦੇ ਜਿਹੜੇ ਪੋਸਟਰ ਨੇ ਪੂਰੇ ਸ਼ਹਿਰ ਦੇ ਵਿੱਚ ਕਾਫੀ ਥਾਵਾਂ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲੱਗ ਚੁੱਕੇ ਨੇ। ਤੁਸੀਂ ਲੰਘੋਗੇ ਵੱਖ-ਵੱਖ ਥਾਵਾਂ ਤੋਂ ਤਾਂ ਤੁਹਾਨੂੰ ਦਿਖਣਗੇ ਅਮਰਿੰਦਰ ਸਿੰਘ ਰਾਜਾ ਵੜਿੰਗ ਪੱਗ ਬੰਨੀ ਤੇ ਉਹਨਾਂ ਦੇ ਟੈਲੀਫੋਨ ਕਾਲ ਵੀ ਜਾ ਰਹੇ ਨੇ। ਅਸ਼ੋਕ ਪੱਪੀ ਪ੍ਰਾਸ਼ਰ ਜੀ ਦੀ ਗੱਲ ਕਰੀਏ ਤੇ ਉਹ ਕਾਫੀ ਇਲਾਕਿਆਂ ਦੇ ਵਿੱਚ ਜਨ ਸਭਾਵਾਂ ਕਰ ਰਹੇ ਨੇ, ਲੋਕੀ ਕਾਫੀ ਮਾਤਰਾ ਦੇ ਵਿੱਚ ਉੱਥੇ ਜੁੜ ਰਹੇ ਨੇ ਤੇ ਉਹ ਆਪਦੇ ਆਪ ਨੂੰ ਇੱਕ ਚੀਟੀ, ਇੱਕ ਕੀੜੀ ਵਾਂਗੂ ਜਿਹੜਾ ਹੈ ਵੇਖ ਰਹੇ ਨੇ ਤੇ ਉਹ ਆਖ ਰਹੇ ਨੇ ਕਿ ਉਹ ਭਾਵੇਂ ਇੰਨੇ ਕੀ ਉੱਚੇ ਕੱਦ ਦੇ ਨਾ ਹੋਣ ਉਮੀਦਵਾਰ, ਲੇਕਿਨ ਫਿਰ ਵੀ ਉਹ ਹਾਥੀ ਦੇ ਸੂੰਢ ਵਿੱਚ ਦਮ ਕਰ ਸਕਦੇ ਨੇ ਤੇ ਉਹ ਜੇਤੂ ਹੋਣਗੇ। ਉਹਨਾਂ ਕੋਲ ਪਾਰਟੀ ਦਾ ਬਹੁਤ ਵੱਡਾ ਸਮਰਥਨ ਹੈ ਤੇ ਵੱਖ-ਵੱਖ ਥਾਵਾਂ ਤੇ ਉਹ ਜਾ ਕੇ ਲੋਕਾਂ ਨੂੰ ਮਿਲ ਰਹੇ ਨੇ। ਰਣਜੀਤ ਸਿੰਘ ਢਿੱਲੋਂ ਨੇ ਵੀ ਆਪਦਾ ਜਿਹੜਾ ਚੋਣ ਪ੍ਰਚਾਰ ਹੈ ਤੇਜ਼ ਕੀਤਾ ਹੋਇਆ ਤੇ ਵੱਖ-ਵੱਖ ਜਨ ਸਭਾਵਾਂ ਤੋਂ ਇਲਾਵਾ ਮੀਟਿੰਗਸ, ਪ੍ਰਾਈਵੇਟ ਮੀਟਿੰਗਸ, ਹੋਰ ਵੀ ਜਿਹੜੇ ਨੇ ਅਕਾਲੀ ਪੁਰਾਣੇ ਐਮਐਲਏ, ਐਕਸ ਐਮਐਲਏ, ਮੌਜੂਦਾ ਜਿਹੜੇ ਅਕਾਲੀ ਹੈਗੇ ਨੇ, ਜਿਹੜੇ ਪਹਿਲਾਂ ਕਾਉਂਸਲਰ ਰਹਿ ਚੁੱਕੇ ਨੇ, ਐਮਐਲਏ ਰਹਿ ਚੁੱਕੇ ਨੇ, ਉਹਨਾਂ ਨੇ ਵੀ ਤੇਜ਼ੀ ਦੇ ਨਾਲ ਰਣਜੀਤ ਸਿੰਘ ਢਿੱਲੋਂ ਦਾ ਸਾਥ ਦਿੱਤਾ ਤੇ ਵੱਖ-ਵੱਖ ਮੀਟਿੰਗਸ ਦੇ ਵਿੱਚ ਉਹ ਜਾ ਰਹੇ ਨੇ ਤੇ ਲੋਕਾਂ ਦਾ ਪਿਆਰ ਉਹਨਾਂ ਨੂੰ ਵੀ ਮਿਲ ਰਿਹਾ। ਅਖੀਰ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਹਾਂ ਰਵਨੀਤ ਸਿੰਘ ਬਿੱਟੂ ਦੀ। ਰਵਨੀਤ ਸਿੰਘ ਬਿੱਟੂ ਭਾਜਪਾ ਦੇ ਵਿੱਚ ਜ਼ਰੂਰ ਆਏ ਨੇ ਕਾਂਗਰਸ ਤੋਂ ਤੇ ਉਹਨਾਂ ਦਾ ਵੀ ਚੋਣ ਪ੍ਰਚਾਰ ਬੜੀ ਤੇਜ਼ੀ ਦੇ ਨਾਲ ਚੱਲ ਰਿਹਾ ਹੈ। ਕਾਂਗਰਸ ਦਾ ਕਾਫੀ ਜਿਹੜਾ ਮੰਨਿਆ ਜਾ ਰਿਹਾ ਵੋਟ ਇਸ ਵਾਰੀ ਭਾਜਪਾ ਨੂੰ ਜਾ ਸਕਦਾ ਹੈ ਰਵਨੀਤ ਬਿੱਟੂ ਨੂੰ, ਤੇ ਭਾਜਪਾ ਦਾ ਜਿਹੜਾ ਵੋਟ ਹੈਗਾ ਉਹ ਤਾਂ ਉਹਨਾਂ ਨੂੰ ਮਿਲੇਗਾ ਹੀ। ਤੇ ਰਵਨੀਤ ਸਿੰਘ ਬਿੱਟੂ ਦਾ ਆਪਦਾ ਵੀ ਜਿਹੜਾ ਸਮਰਥਨ ਹੈ ਲੋਕਾਂ ਦਾ, ਉਹ ਜੋ ਪਹਿਲਾਂ ਸੀਗਾ ਕੁਝ, ਉਹਨਾਂ ਨੂੰ ਉਹ ਵੀ ਮਿਲਣ ਦੀ ਉਮੀਦ ਹੈ। ਇਸ ਕਰਕੇ ਉਹ ਵੀ ਮਜ਼ਬੂਤੀ ਦੇ ਨਾਲ ਮੈਦਾਨ ਦੇ ਉੱਪਰ ਡਟੇ ਹੋਏ ਨੇ। Ludhiana Post ਲਈ ਮਨੀਸ਼ ਸਿੰਘ, ਬਹੁਤ ਬਹੁਤ ਧੰਨਵਾਦ।